ਲੈ ਵੇ ਨਿੱਕਾ, ਤੂੰ ਚਲਾ, ਮੈਂ ਬਣਾਉਣਾ ਬੰਨੇ।
ਬੱਲੇ ਤੇਰੇ, ਇਹ ਝਗੜੇ ਵਾਲੀ ਪੈਲੀ ਆ। ਉਹ ਜੇ ਜੈਲਦਾਰ ਹੋਣੀ ਆ ਜਾਣ ਤੇ ਮਾਰਨ ਮੇਰੇ ਮੱਥੇ ਤੇ ਗੋਲੀ, ਤੂੰ ਭੱਜ।
ਉਹ ਕੋਹ ਨਹੀਂ ਹੁੰਦਾ, ਮੈਂ ਨੀ ਕਿਤੇ ਭੱਜਦਾ, ਮੈਂ ਬਣਾਉਣਾ ਬੰਨੇ, ਨਾਲ ਧਿਆਨ ਰੱਖਦਾ।
ਬਾਈ, ਕੇਸ ਤਾਂ ਭਾਰ ਗਏ ਆ, ਹੁਣ ਕੀ ਕਰਾਂਗੇ?
ਓਏ ਕੇਸ ਭਾਵੇਂ ਉਹ ਜਿੱਤ ਗਏ ਆ, ਪਰ ਜੈਲਦਾਰਾਂ ਕੋਲੋਂ ਕਬਜ਼ਾ ਲੈਣਾ ਕੋਈ ਛੋਟੀ ਗੱਲ ਨਹੀਂ ਗੀ। ਉਹ ਨਾਲੇ ਉਹਨਾਂ ਕੋਲ ਕਬਜ਼ਾ ਲੈਣ ਨੂੰ ਹੈ ਕਿਹੜਾ ਵਾ? ਪਿਸ਼ੌਰਾ ਉਹ ਮਰੀਅਲ ਜਿਹਾ, ਮੱਦੀ ਗਿੱਠ ਮੁੱਠੀ ਆ, ਤੇ ਤੀਜਾ ਖਾ ਕੇ ਪਰੈਗਾ ਜਿੱਥੇ ਮਰਜ਼ੀ ਟਿਕਾ ਰਹਿੰਦਾ।
ਓ ਬਾਈ, ਤੁਹਾਨੂੰ ਪਤਾ ਆਪਣੇ ਦਿਨ ਮਾੜੇ ਚੱਲਣ ਡੇ ਨੇ। ਕਿਸੇ ਬਾਬੇ ਨੂੰ ਪੁੱਛ ਕੇ ਨਾ ਤੇ ਆਪਾਂ ਬੱਕਰੇ ਦੀ ਬਲੀ ਦਈਏ।
ਕਿਉਂ ਬੱਕਰਿਆ, ਬਲੀ ਨੂੰ ਤਿਆਰ ਆ?
ਉਹ ਨਹੀਂ ਬਾਈ, ਬਲੀ ਬੱਕਰੇ ਦੀ ਨਹੀਂ, ਸੂਰ ਦੀ ਦਿੰਨੇ ਆ।
ਓਏ, ਸੂਰ ਕਿਹਨੂੰ ਕਿਹਾ ਈ ਓਏ?
ਓਏ ਇੱਕ ਮਿੰਟ, ਇੱਕ ਮਿੰਟ। ਹੈਲੋ। ਉਹ ਨਹੀਂ, ਉਹ ਨਹੀਂ, ਤੈਨੂੰ ਭੁਲੇਖਾ ਲੱਗਾ ਹੋਣਾ। ਪੱਕੀ ਗੱਲ ਆ? ਚੱਲ ਆ ਗਏ। ਲੈ, ਉਹ ਗੱਲ ਹੋਈ ਜੋ।
ਉਹ ਕੀ ਗੱਲ ਹੋ ਗਈ ਬਾਈ?
ਉਹ ਪਿਸ਼ੌਰੇ ਹੋਣੀ ਟਰੈਕਟਰ ਲੈ ਕੇ ਆਪਣੀ ਜ਼ਮੀਨ 'ਚ ਵੜ ਗਏ ਆ।
ਹੁਣ ਕੀ ਕਰਾਂਗੇ ਬਾਈ?
ਓਏ ਕਰਨਾ ਕੀ ਆ, ਉਹ ਟਰੈਕਟਰ ਲੈ ਕੇ ਆਪਣੀ ਜ਼ਮੀਨ 'ਚ ਵੜ ਤੇ ਗਏ ਆ, ਪਰ ਟਰੈਕਟਰ ਜ਼ਮੀਨ 'ਚੋਂ ਕੱਢਣਗੇ ਤੇ ਫੇਰ ਪਤਾ ਲੱਗੂ।
ਕਿਉਂ ਬਾਈ, ਆਪਣੀ ਪੈਲੀ ਨੀਵੀਂ ਆ?
ਉਹ ਬੁੱਢੀ ਮੋਇਆ, ਮੈਂ ਦੂਜੇ ਤਰੀਕੇ ਨਾਲ ਕਿਹਾ ਵਾ। ਚੁੱਕੋ ਰਫਲਾ, ਵੇਖ ਲੈਨੇ ਇਹਨਾਂ ਨੂੰ ਵੱਡੇ ਬਦਮਾਸ਼ਾਂ ਨੂੰ।
ਉਹ ਜ਼ਮੀਨ ਵਿੱਚ ਟਰੈਕਟਰ ਕਿੰਨੂੰ ਪੁੱਛ ਕੇ ਵਾੜਿਆ ਭੈਣ ਦਿਆ ਵੀਰਾ?
ਅਸੀਂ ਕਾਨੂੰਨੀ ਤੌਰ ਤੇ ਜ਼ਮੀਨ ਜਿੱਤੀ ਆ।
ਉਹ ਵਕੀਲ ਅਸੀਂ।
ਤੇ ਜੱਜ ਵੀ ਅਸੀਂ।
ਤੇ ਕਾਨੂੰਨ ਅਸੀਂ। ਤੂੰ ਕਿਹੜੇ ਕਾਨੂੰਨ ਦੀ ਗੱਲ ਕਰਦਾ ਹੈ ਮਾਂ ਦਿਆ ਮੱਖਣਾ? ਉਹ ਤੂੰ ਇੰਨਾ ਦੱਸ, ਤੈਨੂੰ ਟਰੈਕਟਰ ਤੇ ਚਾੜਿਆ ਕਿੰਨੇ ਆ ਤੇ ਤੂੰ ਉਤਰੇਂਗਾ ਕਿਵੇਂ?
ਸਾਨੂੰ ਚੜਨਾ ਵੀ ਆਉਂਦਾ, ਸਾਨੂੰ ਉਤਰਨਾ ਵੀ ਆਉਂਦਾ।
ਆ ਬਹੁਤੀ ਬੱਕ ਬੱਕ ਨਾ ਕਰ ਓਏ, ਨਹੀਂ ਤੇ ਗੁੱਲੀ ਡੰਡੇ ਵਾਂਗੂ ਤੈਨੂੰ ਇੱਕ ਟੁੱਲ ਮਾਰਿਆ ਤੇ ਸਿੱਧਾ ਪਿਛੌਰੇ ਦੀ ਹਿੱਕ 'ਚ ਵੱਜੇਗਾ ਚਮੂਨਿਆ।
ਉਹ ਚੁੱਪ ਕਰਕੇ ਜ਼ਮੀਨ ਚੋਂ ਬਾਹਰ ਆ ਜਾਓ, ਨਹੀਂ ਇੱਕੋ ਟਾਪਣਾ ਤਿੰਨਾਂ ਦੇ ਗੱਟ ਲਾ ਦੂੰਗਾ।
ਭਾਈ, ਤੂੰ ਕੋ ਸੁਣਿਆ ਕੀ ਕਹਿਣ ਡਿਆ?
ਉਹ ਹੁਣ ਪ੍ਰੈਗੇ ਵਾਲੇ ਵੀ ਗਾਟੇ ਲਾਉਣਗੇ।
ਓ ਜੱਸਿਆ, ਇਹਨਾਂ ਕੁੱਤੇ ਦੇ ਹੱਡਾਂ ਨੇ ਏਦਾਂ ਨਹੀਂ ਮੰਨਣਾ, ਇਹਨਾਂ ਨੂੰ ਦੂਜੀ ਤਰ੍ਹਾਂ ਮਨਾਉਣਾ ਪਊਗਾ।
ਓਏ ਬੱਕਰਿਆ, ਐਦਾਂ ਦੇ ਘੁੱਗਾ ਚਿੱਤ ਹੋ ਗਿਆ ਈ।
ਚੱਲ ਠੀਕ ਆ, ਫੜ ਉਹਨੂੰ ਗੇਂਦੀ ਜੀ ਨੂੰ।
ਚੱਲ ਆ।
ਫੜੋ ਇਹਨੂੰ। ਤਾਂ ਨੂੰ ਮੂੰਹ ਕਰ। ਕੁੱਤੇ ਦੇ ਹੱਡ ਕਹਿਣਾ ਨਾ, ਹੁਣ ਤੈਨੂੰ ਪਤਾ ਲੱਗੂ ਕੁੱਤਾ ਕੀ ਚੀਜ਼ ਹੁੰਦੀ ਹੈ। ਛੋਟਾ ਥੱਲੇ ਨੂੰ ਭੌਂਕ। ਓਏ ਭੌਂਕਣ ਨੂੰ ਕਿਹਾ ਵਾ, ਚੂਕਣ ਨੂੰ ਨਹੀਂ ਕਿਹਾ। ਕਿੱਦਾਂ ਦਾ ਲੱਗਾ ਪੱਗ ਕੁੱਤਾ?
ਜੱਸਿਆ, ਜੱਸਿਆ ਭੱਜ ਓਏ ਜੱਸਿਆ, ਭੱਜ।
ਉਹ ਸਾਲਾ ਡੇਢ ਫੁੱਟੀਆ ਜੀ ਅੱਖਾਂ 'ਚ ਮਿੱਟੀ ਪਾ ਗਿਆ ਓਏ।
ਫੜੋ ਇਹਨੂੰ।
ਬਾਈ, ਉੱਥੇ ਚੌੜਾ ਹੋ ਕੇ ਲੰਮੇ ਪਿਆ।
ਹਾਂ ਹਾਂ।
ਬਾਈ, ਜੈਲਦਾਰਾਂ ਨੇ ਆਪਣਾ ਟਰੈਕਟਰ ਵੀ ਖੋਹ ਲਿਆ ਈ, ਤੈਨੂੰ ਕੁੱਟਿਆ ਵੀ ਬੜਾ ਈ।
ਓਏ ਉਹਨਾਂ ਦੀ ਇੰਨੀ ਹਿੰਮਤ! ਓਏ ਆ ਗਲ ਚ ਕੀ ਪਟਾ ਜਿਹਾ ਪਾਈ ਫਿਰਦਾ ਓਏ?
ਉਹਨਾਂ ਨੇ ਮੈਨੂੰ ਕੁੱਤਾ ਵੀ ਬਣਾਇਆ ਈ ਤੇ ਬਹੂ ਬਹੂ ਵੀ ਕਰਾਇਆ ਈ।
ਓਏ ਕਿਹੜੀ ਨਸਲ ਦਾ?
ਬਾਈ, ਪੱਗ ਨਸਲ।
ਓਏ ਕੁੱਤਾ ਵੀ ਬਣਿਓ ਤੇ ਉਹ ਵੀ ਪੱਗ। ਓਏ ਸਹੁੰ ਲੱਗੇ ਤੇਰੀ ਕੀਤੀ ਹੋਈ ਬਹੁ ਬਹੁ ਦੀ, ਜੇ ਮੈਂ ਉਹਨਾਂ ਦੀ ਝਾਊ ਝਾਊ ਨਾ ਕਢਾਈ ਤੇ ਮੈਨੂੰ ਵੀ ਪਛੌਰਾ ਕਿਹਨੇ ਕਹਿਣਾ ਏ। ਚੱਲ ਓਏ, ਓ ਜੱਸਿਆ, ਤੂੰ ਦਰਸ਼ਨ ਡਾਕਟਰ ਤੋਂ ਪੱਟੀਆਂ ਕਰਾ, ਅਸੀਂ ਉਹਨਾਂ ਨਾਲ ਨਿਬੜਦੇ ਆਂ।
ਬਾਈ, ਤੈਨੂੰ ਕੀ ਲੱਗਦਾ ਕਿ ਉਹ ਪਸ਼ੌਰੇ ਨੂੰ ਲੈ ਕੇ ਆਉਣਗੇ?
ਉਹ ਪਸ਼ੌਰੇ ਨੇ ਸਵਾਹ ਆਉਣਾ, ਜਿੱਦਾਂ ਦਾ ਉਹਦੇ ਭਰਾਵਾਂ ਦੀ ਹਾਲਤ ਕੀਤੀ ਹੈ ਨਾ, ਪਸ਼ੌਰਾ ਜ਼ਮੀਨ ਤੇ ਕੀ ਪਿੰਡ ਛੱਡ ਕੇ ਭੱਜ ਗਿਆ ਹੋਣਾ।
ਉਹ ਬਾਈ, ਉਹ ਪਸ਼ੌਰਾ ਆ ਗਈ।
ਓਏ ਆ ਲੈਂਦੇ, ਇਹਨੂੰ ਵੀ ਵੇਖ ਲੈਨੇ ਆ ਓਏ।
ਓਏ ਛੋਟਿਆ, ਓਏ ਟਰੈਕਟਰ ਤੇ ਤੇ ਇੰਜ ਚੜ ਕੇ ਬੈਠਿਆ ਜਿਵੇਂ ਇਹਨਾਂ ਦੇ ਪਿਓ ਦਾ ਹੁੰਦਾ ਏ।
ਓਏ ਪਿਓ ਦਾ ਤੇ ਪਤਾ ਨਹੀਂ, ਪਰ ਜਿਹੜੀ ਚੀਜ਼ ਤੇ ਅਸੀਂ ਹੱਥ ਰੱਖ ਦਈਏ ਉਹ ਸਾਡੀ ਹੋ ਜਾਂਦੀ ਐ ਮੱਖਣਾ।
ਓਏ ਸੁੱਚਿਆ, ਹੱਥ ਤੇ ਮੈਂ ਤੁਹਾਡੇ ਏਦਾਂ ਵੱਢਾਂਗਾ, ਹੱਥ ਰੱਖਣ ਦੀ ਤੇ ਗੱਲ ਦੂਰ ਰਹੀ, ਓਏ ਹੱਥ ਧੋਣ ਨੂੰ ਤਰਸੋਗੇ।
ਤੂੰ ਉਹ ਗੱਲ ਤੇ ਸੁਣੀ ਹੋਣੀ ਆ ਕਿ ਆਂਦੇ ਨੇ ਜਦੋਂ ਗਿੱਦੜ ਦੀ ਮੌਤ ਆਉਂਦੀ ਐ ਤਾਂ ਪਿੰਡ ਵੱਲ ਨੂੰ ਭੱਜਦਾ ਐ, ਤੇ ਤੂੰ ਤੇ ਸੌਰੀ ਦਿਆ ਸਿੱਧਾ ਮੌਤ ਵੱਲ ਨੂੰ ਹੀ ਭੱਜ ਆਇਆ।
ਓਏ ਜਿਹੜੇ ਰਾਹ ਥਾਣੀ ਪਛੌਰਾ ਲੰਘ ਜਾਵੇ ਨਾ, ਓਏ ਮੌਤ ਵੀ ਆਪਦਾ ਰਾਹ ਛੱਡ ਜਾਂਦੀ ਆ ਸੋਹਣਿਆ।
ਉਹ ਵੇਖ ਲੈਨੇ ਆ ਕਿਹਦਾ ਰਾਹ ਛੱਡਦੀ ਆ।
ਓਏ ਉੱਤੇ ਬੈਠਾ ਹੀ ਕੁੱਤੇ ਵਾਂਗੂ ਭੌਂਕੀ ਜਾਏਗਾ ਤੇ ਥੱਲੇ ਵੀ ਉਤਰੇਗਾ।
ਪਿਛੌਰਿਆ!
ਰੁਕ ਜਾ ਬਾਈ, ਇਹ ਲਈ ਤਾਂ ਮੈਂ ਇਕੱਲਾ ਹੀ ਕਾਫੀ ਆ।
ਬੱਕਰਿਆ ਕੁੱਤਾ ਬਣਾਇਆ ਨਾ, ਬੱਕਰਿਆ ਕੁੱਤਾ ਬਣਾਇਆ ਨਾ ਮੈਨੂੰ। ਹੁਣ ਬਣਾ, ਹੁਣ ਬਣਾ ਕੁੱਤਾ।
ਉਹ ਬੁੱਢੀ ਮੂੰਹ, ਉਹ ਬੱਕਰੇ ਦੀ ਮੈਂ ਮੈਂ ਕਢਾਤੀ ਆ, ਉਦੋਂ ਜਾਣਾ ਜਦੋਂ ਬੱਕਰਾ ਫਰਾਈ ਕਰਤਾ ਨਾ।
ਉਹ ਚਲੋ ਫਿਰ।
ਉੱਠ ਵੱਡਿਆ ਬਦਮਾਸ਼ਾ, ਨਹੀਂ ਤੇ ਤੁਹਾਡੇ ਹੱਥ ਤੇ ਛੱਡ, ਮੈਂ ਤੁਹਾਡੇ ਪੈਰ ਵੀ ਵੱਢ ਦਵਾਂਗਾ ਜੇ ਮੇਰੀ ਜ਼ਮੀਨ ਦੇ ਲਾਗੇ ਵੀ ਦਿਸੇ। ਲੈ ਜਾ ਆਪਦੇ ਭਰਾਵਾਂ ਨੂੰ।
ਨਹੀਂ ਛੱਡਿਆ, ਨਹੀਂ ਛੱਡਿਆ, ਨਹੀਂ ਨਹੀਂ ਛੱਡਿਆ, ਨਹੀਂ, ਬਸ ਛੱਡ ਦੇ ਭਾਈ।
ਨਹੀਂ ਛੱਡ ਦੇ।
ਨਹੀਂ ਛੱਡਿਆ, ਨਹੀਂ। ਆਪਦੇ ਗੁੱਸੇ ਤੇ ਕੰਟਰੋਲ ਕਰ।
ਨਹੀਂ ਛੱਡ ਦੇ।
ਨਹੀਂ ਛੱਡਿਆ, ਨਹੀਂ।